ਜੈ ਭੀਮ, ਜੈ ਭਾਰਤ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਮੈਂ ਹਰਦੀਪ ਸਿੰਘ ਠੁੱਲੀਵਾਲ, Worldwide B S P supporter team Bahrain ਦਾ ਨਿਮਾਣਾ ਜਿਹਾ ਸੇਵਕ, ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਬਹੁਜਨ ਸਮਾਜ ਦੇ ਯੋਧਿਆਂ ਨੂੰ, ਸਾਹਿਬ ਕਾਂਸੀ ਰਾਮ ਦੇ ਸੂਰਮਿਆਂ ਨੂੰ ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਆਪਣੇ ਚੋਣ ਨਿਸ਼ਾਨ ਦੇ ਉੱਤੇ ਵੱਡੇ ਪੱਧਰ ਤੇ ਇਹ ਚੋਣ ਲੜ ਰਹੀ ਆ। ਸਭ ਤੋਂ ਇੱਕ ਖਾਸ ਗੱਲ ਆ ਜਿਹੜੀ ਬੇਨਤੀ ਮੈਂ ਤੁਹਾਡੇ ਚਰਨਾਂ 'ਚ ਕਰਨੀ ਚਾਹੁੰਦਾ ਕਿ ਇਹ ਜਿਹੜੀ ਚੋਣ ਆ ਬੈਲਟ ਪੇਪਰ ਨਾਲ ਹੋਣੀ ਤੇ ਹੁਣ ਸਾਡੇ ਲਵੇ ਸਮਾਂ ਹੈ ਆਪਣੀ ਤਾਕਤ ਦਿਖਾਉਣ ਦਾ। ਇਕੱਠੇ ਹੋ ਜਾਓ, ਇੱਕ ਹੋ ਕੇ ਸਾਰੇ ਗਿਲੇ ਸ਼ਿਕਵੇ ਦੂਰ ਕਰਦੇ ਹੋਏ ਡਟ ਕੇ ਮੈਦਾਨ 'ਚ ਲੜੋ, ਤਾਂ ਜੋ ਅਸੀਂ ਆਪਣੀ ਜਿਹੜੀ ਸ਼ਕਤੀ ਆ ਉਹ ਦਿਖਾ ਸਕੀਏ, ਕਿਉਂਕਿ ਬੈਲਟ ਪੇਪਰ ਨਾਲ ਚੋਣ ਹੋਣੀ ਆ ਤੇ ਚੋਣ ਨਿਰਪੱਖ ਹੋਣੀ ਆ, ਪਤਾ ਲੱਗ ਜਾਣਾ ਤੇ ਅਸੀਂ ਜਿਹੜਾ ਸਾਡਾ ਕੇਡਰ ਆ ਉਹ ਕਿੱਥੇ ਕੁ ਕੰਮ ਕਰਦਾ, ਕਿੱਥੇ ਕੁ ਅਸੀਂ ਸਟੈਂਡ ਕਰਦੇ ਆ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਕੀ ਰਿਜ਼ਲਟ ਲਿਆ ਸਕਦੇ ਆ, ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਜਿਹੜੀਆਂ ਤੈਅ ਕਰਨਗੀਆਂ। ਸੋ ਸਾਥੀਓ, ਮੇਰੀ ਇਹ ਬੇਨਤੀ ਆ Worldwide B S P supporter team Bahrain ਵੱਲੋਂ, ਆਓ ਰਲ ਮਿਲ ਕੇ ਕਮਰ ਕਸੇ ਕੱਸ ਲਈਏ। ਆਪਣੇ ਸਾਰੇ ਮੁਹੱਲੇ ਗਲੀਆਂ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਹੋ, ਜਿੱਥੇ ਜਿੱਥੇ ਵੀ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਲੜ ਰਹੇ ਨੇ, ਉਹਨਾਂ ਦਾ ਅਸੀਂ ਵੱਧ ਚੜ੍ਹ ਕੇ ਸਾਥ ਦਈਏ।